ਸਤਿ ਸ਼੍ਰੀ ਅਕਾਲ ਜੀ, ਮੈਂ ਸ਼ਰਮਾ, Chardikla Time TV ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਕਰਦੀ ਹਾਂ। ਅੱਜ ਪੰਜਾਬ ਭਰ ਦੇ ਵਿੱਚ ਸਰਕਾਰੀ ਡਾਕਟਰਾਂ ਦੀ ਹੜਤਾਲ ਜਾਰੀ ਹੈ। ਪਿਛਲੇ ਤਿੰਨ ਦਿਨਾਂ ਤੋਂ ਹੜਤਾਲ ਤੇ ਬੈਠੇ ਨੇ। ਹਾਲਾਂਕਿ ਪਿਛਲੇ ਤਿੰਨ ਦਿਨਾਂ ਦੌਰਾਨ ਡਾਕਟਰਾਂ ਦੇ ਵੱਲੋਂ ਸਿਰਫ ਤਿੰਨ ਘੰਟੇ ਦੇ ਲਈ O P D ਸੇਵਾਵਾਂ ਨੂੰ ਬੰਦ ਰੱਖਿਆ ਗਿਆ ਸੀ। ਉਸ ਤੋਂ ਬਾਅਦ ਮਰੀਜ਼ਾਂ ਦਾ ਰੋਜ਼ਾਨਾ ਦੀ ਤਰ੍ਹਾਂ ਚੈੱਕਅਪ ਕੀਤਾ ਜਾਂਦਾ ਸੀ। ਪਰ ਦੇਰ ਸ਼ਾਮ ਜਿਹੜੀ ਪੰਜਾਬ ਸਰਕਾਰ ਦੇ ਨਾਲ ਮੀਟਿੰਗ ਹੋਈ ਹੈ, ਜਿਸ ਦੇ ਵਿੱਚ ਕਿ ਸਰਕਾਰੀ ਡਾਕਟਰਾਂ ਦੀ ਪੰਜਾਬ ਸਰਕਾਰ ਦੇ ਨਾਲ ਮੀਟਿੰਗ ਦੌਰਾਨ ਕੋਈ ਗੱਲ ਨਹੀਂ ਬਣੀ, ਤਾਂ ਐਲਾਨ ਕੀਤਾ ਹੈ ਡਾਕਟਰਾਂ ਨੇ ਹੁਣ ਪੰਦਰਾਂ ਤਰੀਕ ਤੱਕ ਮੁਕੰਮਲ ਤੌਰ ਤੇ O P D ਸੇਵਾਵਾਂ ਬੰਦ ਰੱਖਣ ਦਾ। ਤਾਂ ਅੱਜ ਪੰਜਾਬ ਭਰ ਦੇ ਵਿੱਚ ਸਰਕਾਰੀ ਡਾਕਟਰ ਹੜਤਾਲ ਤੇ ਬੈਠੇ ਹੋਏ ਨੇ ਅਤੇ O P D ਸੇਵਾਵਾਂ ਮੁਕੰਮਲ ਤੌਰ ਤੇ ਬੰਦ ਨੇ, ਤਾਂ ਖੱਜਲ ਖੁਆਰੀ ਦਾ ਸਾਹਮਣਾ ਕਰ ਰਹੇ ਨੇ ਮਰੀਜ਼। ਜਿਹੜੇ ਦੂਰ ਦੁਰਾਡੇ ਤੋਂ ਮਰੀਜ਼ ਆ ਰਹੇ ਨੇ ਹਸਪਤਾਲਾਂ ਦੇ ਵਿੱਚ ਚੈੱਕਅਪ ਕਰਵਾਉਣ ਦੇ ਲਈ, ਜਿਹੜੇ ਤੀਹ ਤੋਂ ਪੰਜਾਹ ਕਿਲੋਮੀਟਰ ਤੋਂ ਮਰੀਜ਼ ਆ ਰਹੇ ਨੇ, ਜਿਨ੍ਹਾਂ ਨੂੰ ਇਸ ਬਾਰੇ ਨਹੀਂ ਪਤਾ ਕਿ ਡਾਕਟਰ ਹੜਤਾਲ ਤੇ ਬੈਠੇ ਨੇ, ਤਾਂ ਉਹਨਾਂ ਦੇ ਲਈ ਜਿਹੜੇ ਕਿ ਮੁਸ਼ਕਿਲਾਂ ਦਾ ਸਾਹਮਣਾ ਉਹਨਾਂ ਨੂੰ ਕਰਨਾ ਪੈ ਰਿਹਾ ਹੈ, ਕਿਉਂਕਿ ਡਾਕਟਰ ਨੇ ਜਿਹੜੇ ਕਿ ਉਹ ਪੰਦਰਾਂ ਦਿਨਾਂ ਦੀ ਹੜਤਾਲ ਤੇ ਚਲੇ ਗਏ ਨੇ, O P D ਸੇਵਾਵਾਂ ਮੁਕੰਮਲ ਤੌਰ ਤੇ ਬੰਦ ਕੀਤੀਆਂ ਗਈਆਂ ਨੇ। ਤਾਂ ਗੱਲਬਾਤ ਕਰਾਂਗੇ, ਫੋਨ ਲਾਈਨ ਤੇ ਮੇਰੇ ਸਹਿਯੋਗੀ ਗੁਰਮੁਖ ਸਿੰਘ ਰੁਪਾਣਾ ਜੀ ਜੁੜ ਚੁੱਕੇ ਨੇ। ਉਹਨਾਂ ਦੇ ਨਾਲ ਸਾਰੀ ਇਸ ਸਥਿਤੀ ਬਾਰੇ ਪ੍ਰਾਪਤ ਕਰਦੇ ਆ ਜਾਣਕਾਰੀ ਕਿ ਕੀ ਕਹਿਣਾ ਹੈ ਕਿ ਡਾਕਟਰਾਂ ਦਾ ਅਗਲਾ ਪੜਾਅ ਕੀ ਹੋਵੇਗਾ। ਕੀ ਲੱਗਦਾ ਹੈ ਕਿ ਇਸ ਵਿਚਾਲੇ ਕੋਈ ਪੰਜਾਬ ਸਰਕਾਰ ਦੇ ਨਾਲ ਮੀਟਿੰਗ ਹੋਵੇਗੀ, ਕੋਈ ਸਹਿਮਤੀ ਬਣ ਸਕੇਗੀ? ਜੇਕਰ ਮੀਟਿੰਗ ਹੁੰਦੀ ਹੈ ਤਾਂ ਮੀਟਿੰਗ ਦੇ ਵਿੱਚ ਕੀ ਪੰਜਾਬ ਸਰਕਾਰ ਡਾਕਟਰਾਂ ਦੀਆਂ ਮੰਗਾਂ, ਜਿਹੜੀ ਮੰਗਾਂ ਨੂੰ ਲੈ ਕੇ ਡਾਕਟਰ ਹੜਤਾਲ ਤੇ ਬੈਠੇ ਨੇ, ਕੀ ਮੰਨਦੀ ਹੈ ਜਾਂ ਫਿਰ ਨਹੀਂ? ਇਹ ਤਾਂ ਹੁਣ ਆਉਣ ਵਾਲਾ ਸਮਾਂ ਦੱਸੇਗਾ ਜਦੋਂ ਮੀਟਿੰਗ ਹੋਵੇਗੀ ਦੁਬਾਰਾ। ਪਰ ਹਾਂ, ਜੇਕਰ ਸਹਿਮਤੀ ਬਣਦੀ ਹੈ ਤਾਂ ਮਰੀਜ਼ਾਂ ਨੂੰ ਕਿਤੇ ਨਾ ਕਿਤੇ ਥੋੜੀ ਬਹੁਤ ਰਾਹਤ ਜਿਹੜੀ ਕਿ ਉਹ ਜ਼ਰੂਰ ਮਿਲ ਸਕਦੀ ਹੈ। ਤਾਂ ਫੋਨ ਲਾਈਨ ਤੇ ਮੇਰੇ ਸਹਿਯੋਗੀ ਪਟਿਆਲਾ ਤੋਂ ਗੁਰਮੁਖ ਰੁਪਾਣਾ ਜੀ ਜੁੜ ਚੁੱਕੇ ਨੇ। ਰੁਪਾਣਾ ਜੀ, ਕੀ ਕਹਿਣਾ ਚਾਹੋਗੇ, ਜਿਹੜੀਆਂ O P D ਸੇਵਾਵਾਂ ਬੰਦ ਰੱਖੀਆਂ ਗਈਆਂ ਨੇ, ਸਰਕਾਰੀ ਡਾਕਟਰਾਂ ਦੇ ਵੱਲੋਂ ਹੜਤਾਲ ਤੇ ਬੈਠੇ ਨੇ?
ਜੀ ਸਾਹਿਬ, ਪਹਿਲਾਂ ਪਿਛਲੇ ਕੁਝ ਦਿਨਾਂ ਤੋਂ ਜਿਹੜੀ ਡਾਕਟਰਾਂ ਦੀ ਹੜਤਾਲ ਜਿਹੜੀ ਲਗਾਤਾਰ ਜਾਰੀ ਹੈ।
ਹੂੰ
ਪਹਿਲਾਂ ਜਿਹੜੇ ਪਹਿਲੇ ਫੇਜ਼ ਦੇ ਵਿੱਚ ਜੇਕਰ ਗੱਲ ਕਰੀਏ ਤਾਂ ਡਾਕਟਰ ਜਿਹੜੇ ਪੰਜਾਬ ਦੇ ਪੰਜਾਬ ਸਿਵਲ ਮੈਡੀਕਲ ਸਰਵਿਸਿਜ਼ ਐਸੋਸੀਏਸ਼ਨ ਦੇ ਬੈਨਰ ਹੇਠ ਇਕੱਠੇ ਹੋਏ ਨੇ ਆਪਣੀਆਂ ਮੰਗਾਂ ਨੂੰ ਲੈ ਕੇ।
ਹਾਂ
ਲਗਾਤਾਰ ਹੜਤਾਲ ਚੱਲ ਰਹੀ ਹੈ, ਪਰ ਪਹਿਲਾਂ ਹੜਤਾਲ ਤਿੰਨ ਘੰਟੇ ਕੀਤੀ ਜਾ ਰਹੀ ਸੀ। ਪਰ ਜੇਕਰ ਗੱਲ ਕਰੀਏ ਤਾਂ ਅੱਜ ਤੋਂ ਜਿਹੜਾ ਦੂਜਾ ਫੇਜ਼ ਡਾਕਟਰਾਂ ਦੀ ਹੜਤਾਲ ਦਾ ਸ਼ੁਰੂ ਹੋਇਆ, ਪੰਦਰਾਂ ਤਰੀਕ ਤੱਕ ਇਹਨਾਂ ਨੇ ਇਹ ਗੱਲ ਜਿਹੜੀ ਹੈਗੀ ਐਲਾਨ ਕੀਤਾ ਕਿ ਅਸੀਂ ਪੂਰਾ ਦਿਨ ਜਿਹੜੀ O P D ਉਹ ਬੰਦ ਰੱਖਾਂਗੇ ਤੇ ਸਰਕਾਰ।
ਜੀ ਹੂੰ ਮੰਗਾਂ ਕੀ ਨੇ ਡਾਕਟਰਾਂ ਦੀਆਂ, ਅਹਿਮ ਮੰਗਾਂ ਕੀ ਨੇ ਡਾਕਟਰਾਂ ਦੀਆਂ?
ਬਿਲਕੁਲ ਲੀਸ਼ਾ, ਜੇਕਰ ਗੱਲ ਕਰੀਏ ਤਾਂ ਆਪਾਂ ਜਿਹੜੀਆਂ ਡਾਕਟਰਾਂ ਦੀਆਂ ਮੰਗਾਂ ਹੈਗੀਆਂ, ਜੇਕਰ ਆਪਾਂ ਮੁੱਖ ਮੰਗਾਂ ਦੀ ਗੱਲ ਕਰੀਏ ਤਾਂ ਉਹਦੇ ਵਿੱਚ ਇੱਕ ਤਾਂ ਇਹ ਹੈ ਕਿ ਪਿਛਲੇ ਦੋ ਹਜ਼ਾਰ ਇੱਕੀ ਤੋਂ ਇਹਨਾਂ ਦਾ ਜਿਹੜਾ ਮਹਿੰਗਾਈ ਭੱਤਾ ਜਿਹੜਾ ਰੁਕਿਆ ਪਿਆ, ਉਹ ਅਜੇ ਤੱਕ ਨਹੀਂ ਦਿੱਤਾ ਗਿਆ।
ਹੂੰ
ਤਾਂ ਦੂਜੀ ਸਭ ਤੋਂ ਵੱਡੀ ਮੰਗ ਇਹਨਾਂ ਦੀ ਇਹ ਹੈ ਕਿ ਜਿਹੜੀਆਂ ਡਾਕਟਰਾਂ ਦੀਆਂ ਵੱਖ-ਵੱਖ ਸਰਕਾਰੀ ਹਸਪਤਾਲਾਂ ਦੇ ਵਿੱਚ ਖਾਲੀ ਅਸਾਮੀਆਂ ਪਈਆਂ ਨੇ, ਉਹਨਾਂ ਨੂੰ ਭਰਿਆ ਜਾਵੇ।
ਜੀ
ਤੇ ਜੇਕਰ ਇਸ ਤੋਂ ਬਾਅਦ ਤੀਜੀ ਵੱਡੀ ਜਿਹੜੀ ਮੰਗ ਹੈਗੀ ਆ ਉਹਨਾਂ ਦੀ ਇਹ ਹੈ ਕਿ ਸਰਕਾਰੀ ਹਸਪਤਾਲਾਂ ਦੇ ਵਿੱਚ ਜਿਹੜੇ ਸੁਰੱਖਿਆ ਦੇ ਇੰਤਜ਼ਾਮ ਨੇ ਉਹ ਪੁਖਤਾ ਕੀਤੇ ਜਾਣ, ਕਿਉਂਕਿ ਆਪਾਂ ਦੇਖ ਰਹੇ ਹਾਂ ਕਿ ਪਿਛਲੇ ਕੁਝ ਦੇਰ ਤੋਂ ਜਿਹੜਾ ਲਗਭਗ ਸਰਕਾਰੀ ਹਸਪਤਾਲਾਂ ਦੇ ਵਿੱਚ ਕਈ ਵਾਰ ਡਾਕਟਰਾਂ ਨੂੰ ਕੁੱਟਮਾਰ ਦਾ ਮਾਮਲਾ ਸਾਹਮਣੇ ਆਉਂਦਾ, ਕਈ ਵਾਰ ਕੀ ਹੁੰਦਾ ਕਿ ਅਨਫੋਰਚੂਨੇਟ ਕਿਸੇ ਮਰੀਜ਼ ਦੀ ਜਿਹੜੀ ਹੈਗੀ ਹੈ ਕੋਈ ਡੈਥ ਹੋ ਜਾਂਦੀ ਹੈ ਤਾਂ ਉਹਦੇ ਜਿਹੜੇ ਵਾਰਸ ਨੇ ਉਹਨਾਂ ਵੱਲੋਂ ਜਿਹੜਾ ਹੰਗਾਮਾ ਕੀਤਾ ਜਾਂਦਾ, ਹਸਪਤਾਲਾਂ ਦੇ ਵਿੱਚ ਸ਼ੀਸ਼ੇ ਤੋੜਨ ਦੀ ਭੰਨਤੋੜ ਕੀਤੀ ਜਾਂਦੀ ਹੈ ਤੇ ਇਸ ਤੋਂ ਡਾਕਟਰਾਂ ਦੀ ਕੁੱਟਮਾਰ ਕੀਤੀ ਜਾਂਦੀ ਹੈ।
ਹੂੰ ਬਿਲਕੁਲ। ਹੂੰ ਹੂੰ
ਇਸ ਤੋਂ ਇਲਾਵਾ ਗੱਲ ਕਰੀਏ ਕਿ ਹੁਣ ਹੀ ਕਲਕੱਤੇ ਦੇ ਵਿੱਚ ਇੱਕ ਵੱਡਾ ਮਾਮਲਾ ਸਾਹਮਣੇ ਆਇਆ ਤਾਂ ਜਿਸ ਤੋਂ ਬਾਅਦ ਪੂਰੇ ਦੇਸ਼ ਦੇ ਵਿੱਚ ਡਾਕਟਰਾਂ ਦੀ ਹੜਤਾਲ ਹੋਈ ਸੀ।
ਜੀ। ਹੂੰ
ਇਹ ਜਿਹੜੀਆਂ ਤਿੰਨ ਵੱਡੀਆਂ ਮੰਗਾਂ ਹੈਗੀਆਂ ਨੇ, ਇਹਨਾਂ ਨੂੰ ਲੈ ਕੇ ਜਿਹੜੇ ਡਾਕਟਰ ਨੇ ਉਹ ਹੜਤਾਲ ਤੇ ਚੱਲ ਰਹੇ ਨੇ ਤੇ ਪੰਦਰਾਂ ਤਰੀਕ ਤੱਕ ਇਹਨਾਂ ਨੇ ਪੂਰਾ ਦਿਨ OPD ਜਿਹੜੀ ਬੰਦ ਰੱਖਣ ਦੀ ਗੱਲ ਕੀਤੀ ਹੈ।
ਹੂੰ
ਤੇ ਇੱਕ ਗੱਲ ਹੋਰ ਹੈਗੀ ਹੈ ਕਿ ਇੱਕ ਜਿਹੜੀ ਇਹਨਾਂ ਦੀ ਕੈਬਨਿਟ ਸਬ ਕਮੇਟੀ ਨਾਲ ਪੰਜਾਬ ਦੇ ਵਿੱਚ ਜਿਹੜੀ ਮੀਟਿੰਗ ਹੋਈ ਸੀ, ਕੱਲ ਮੀਟਿੰਗ ਹੋਈ ਹੈ ਉਹਨਾਂ ਦੀ, ਤਾਂ ਉਹਨਾਂ ਨੇ ਕਿਹਾ ਸੀ ਕਿ ਬੁੱਧਵਾਰ ਸ਼ਾਮ ਤੱਕ ਜਿਹੜਾ ਤੁਹਾਡਾ ਪੱਤਰ ਹੈ ਉਹ ਜਾਰੀ ਕਰ ਦਿੱਤਾ ਜਾਏਗਾ ਮੰਗਾਂ ਮੰਨਣ ਦਾ, ਪਰ ਉਹ ਪੱਤਰ ਜਾਰੀ ਨਹੀਂ ਕੀਤਾ ਗਿਆ।
ਹੂੰ ਜੀ, ਹਾਂ।
ਇਸ ਦੇ ਰੋਸ ਵਜੋਂ ਡਾਕਟਰਾਂ ਦੇ ਵਿੱਚ ਭਾਰੀ ਰੋਸ ਆ ਤੇ ਡਾਕਟਰਾਂ ਦਾ ਕਹਿਣਾ ਕਿ ਹੁਣ ਜਿੰਨੀ ਦੇਰ ਪੱਤਰ ਜਾਰੀ ਨਹੀਂ ਹੋਏਗਾ, ਸਾਡਾ ਦੂਜਾ ਫੇਸ ਇਹ ਆ ਕਿ ਅਸੀਂ ਪੰਦਰਾਂ ਤੱਕ ਪੂਰਾ ਦਿਨ OPD ਬੰਦ ਰੱਖਾਂਗੇ ਤੇ ਤੀਜੇ ਫੇਸ ਦੇ ਵਿੱਚ ਅਸੀਂ ਜਿਹੜੀ ਹੜਤਾਲ ਆ ਅਸੀਂ ਉਹ ਹੋਰ ਵੀ ਸਖਤ ਐਕਸ਼ਨ ਜਿਹੜਾ ਉਹ ਲਵਾਂਗੇ।
ਹੂੰ
ਜੀ ਈਸ਼ਾ।
ਹੂੰ ਪਰ ਇਸ ਦੇ ਵਿੱਚ ਮਰੀਜ਼ਾਂ ਨੂੰ ਜਿਹੜਾ ਕਿ ਖੱਜਲ ਖੁਆਰ ਹੋਣਾ ਪੈ ਰਿਹਾ, ਜਿਨ੍ਹਾਂ ਨੂੰ ਇਸ ਹੜਤਾਲ ਬਾਰੇ ਨਹੀਂ ਜਾਣਕਾਰੀ, ਜਿਹੜੇ ਦੂਰ ਦੁਰਾਡੇ ਤੋਂ ਹਸਪਤਾਲਾਂ ਦੇ ਵਿੱਚ ਆ ਰਹੇ ਨੇ, ਜਿਨ੍ਹਾਂ ਦਾ ਚੈੱਕਅਪ ਚੱਲ ਰਿਹਾ ਹੈ, ਤਾਂ ਉਹਨਾਂ ਦਾ ਜਿਹੜਾ ਕਿ ਮੁਸ਼ਕਿਲਾਂ ਉਹਨਾਂ ਨੂੰ ਫੇਸ ਕਰਨੀਆਂ ਪੈ ਰਹੀਆਂ ਨੇ।
ਜੀ ਬਿਲਕੁਲ ਈਸ਼ਾ, ਜੇਕਰ ਗੱਲ ਕਰੀਏ ਤਾਂ ਮਰੀਜ਼ਾਂ ਦੇ ਮਰੀਜ਼ਾਂ ਨੂੰ ਕਈ ਵਾਰ ਤਾਂ ਜੇਕਰ ਗੱਲ ਜਿਹੜੇ ਪੜ੍ਹੇ ਲਿਖੇ ਮਰੀਜ਼ ਹੈਗੇ ਨੇ ਤੇ ਉਹ ਮਰੀਜ਼ ਉਹਨਾਂ ਚੋਂ ਅੱਧ ਤੋਂ ਵੱਧ ਮਰੀਜ਼ ਉਹ ਹੁੰਦੇ ਨੇ ਜਿਹੜੇ ਪ੍ਰਾਈਵੇਟ ਹਸਪਤਾਲਾਂ ਵਿੱਚ ਜਾਂਦੇ ਨੇ, ਪਰ ਜਿਹੜੇ ਫਿਰ ਵੀ ਸਰਕਾਰੀ ਹਸਪਤਾਲਾਂ ਵਿੱਚ ਆਉਂਦੇ ਹੈਗੇ ਨੇ ਉਹ ਸਰਕਾਰੀ ਹਸਪਤਾਲਾਂ ਵਿੱਚ ਆ ਕੇ ਸਵੇਰ ਤੋਂ ਸ਼ਾਮ ਤੱਕ ਬੈਠੇ ਰਹਿੰਦੇ ਨੇ।
ਹਾਂ। ਹੂੰ ਜੀ।
ਕਿਉਂ? ਕਿਉਂਕਿ ਡਾਕਟਰ ਪਹਿਲਾਂ ਤਾਂ ਤਿੰਨ ਘੰਟੇ ਸੀ ਤੇ ਤਿੰਨ ਘੰਟੇ ਹੜਤਾਲ ਤੋਂ ਬਾਅਦ OPD 'ਚ ਬੈਠ ਜਾਂਦੇ ਸੀ, ਫਿਰ ਵੀ ਕਾਫੀ ਲੰਬੀਆਂ ਲੰਬੀਆਂ ਕਤਾਰਾਂ ਮਰੀਜ਼ਾਂ ਦੀਆਂ ਦੇਖਣ ਨੂੰ ਮਿਲਦੀਆਂ ਸੀ।
ਹੂੰ ਬਿਲਕੁਲ।
ਪਰ ਅੱਜ ਤੋਂ ਜੇਕਰ ਗੱਲ ਕਰੀਏ ਸਵੇਰ ਤੋਂ ਮਰੀਜ਼ ਆ ਰਹੇ ਨੇ ਪਰ ਉਹ ਵਾਪਸ ਜਾ ਰਹੇ ਨੇ ਕਿਉਂਕਿ ਜਿਹੜੀ OPD ਉਹ ਸਾਰਾ ਦਿਨ ਨਹੀਂ ਖੁੱਲੇਗੀ।
ਜੀ। ਹੂੰ ਹੂੰ
ਤਾਂ ਖਾਸ ਕਰਕੇ ਜੇਕਰ ਦੂਰ ਦਰਾਡੇ ਪਿੰਡਾਂ ਦੀ ਗੱਲ ਕਰੀਏ, ਜਿਹੜੇ ਪਿੰਡਾਂ ਤੋਂ ਆਉਣ ਵਾਲੇ ਮਰੀਜ਼ ਨੇ ਉਹਨਾਂ ਨੂੰ ਬਹੁਤ ਜ਼ਿਆਦਾ ਖੱਜਲ ਖੁਆਰ ਹੋਣਾ ਪੈ ਰਿਹਾ, ਕਿਉਂਕਿ ਗਰੀਬ ਮਰੀਜ਼ ਹੈ, ਗਰੀਬ ਜਿਹੜਾ ਹੈਗਾ ਉਹ ਪ੍ਰਾਈਵੇਟ ਹਸਪਤਾਲ ਵਿੱਚ ਨਹੀਂ ਜਾ ਸਕਦਾ, ਨਿੱਜੀ ਹਸਪਤਾਲ ਵਿੱਚ ਜਾ ਕੇ ਆਪਣਾ ਇਲਾਜ ਨਹੀਂ ਕਰਾ ਸਕਦਾ।
ਜੀ।
ਉਹਦੀ ਜਿਹੜੀ ਦੌੜ ਹੁੰਦੀ ਹੈ ਉਹ ਸਰਕਾਰੀ ਹਸਪਤਾਲਾਂ ਤੱਕ ਹੁੰਦੀ ਹੈ, ਸਰਕਾਰੀ ਡਾਕਟਰਾਂ ਤੱਕ ਹੁੰਦੀ ਹੈ।
ਹੂੰ
ਇਸ ਕਰਕੇ ਉਹ ਮਰੀਜ਼ ਆ ਰਹੇ ਨੇ ਪਰ ਉਹਨਾਂ ਨੂੰ ਖੱਜਲ ਖੁਆਰ ਹੋ ਕੇ ਹੀ ਵਾਪਸ ਮੁੜਨਾ ਪੈ ਰਿਹਾ। ਜੀ ਈਸ਼ਾ।
ਹੂੰ ਤੇ ਕੀ ਲੱਗਦਾ ਕਿ ਕੋਈ ਸਰਕਾਰ ਦੇ ਨਾਲ ਸਹਿਮਤੀ ਬਣ ਸਕਦੀ ਹੈ?
ਦਿਸ਼ਾ, ਦੇਖੋ ਗੱਲ ਕਰੀਏ, ਮੈਂ ਪਹਿਲਾਂ ਹੀ ਗੱਲ ਜਿਹੜੀ ਹੈਗੀ ਆਪਾਂ ਗੱਲ ਕਰ ਚੁੱਕੇ ਹਾਂ ਕਿ ਸਰਕਾਰ ਦੇ ਸਬ ਕਮੇਟੀ ਨਾਲ ਕੱਲ ਇੱਕ ਮੀਟਿੰਗ ਹੋਈ ਸੀ।
ਹੂੰ
ਉਹ ਮੀਟਿੰਗ ਦੇ ਵਿੱਚ ਉਹਨਾਂ ਨੇ ਇੱਕ ਪੱਤਰ ਜਾਰੀ ਕਰਨ ਦੀ ਸਹਿਮਤੀ ਜਤਾਈ ਸੀ ਸਰਕਾਰ ਨੇ, ਜੇ ਜਿਹੜੀ ਸਬ ਕਮੇਟੀ ਦੇ ਵਿੱਚ ਉਹਨਾਂ ਨੇ ਕਿਹਾ ਸੀ ਕਿ ਤੁਹਾਡੀਆਂ ਮੰਗਾਂ ਜਾਇਜ਼ ਹੈਗੀਆਂ ਨੇ, ਮੰਗਾਂ ਮੰਨ ਲਈਆਂ ਗਈਆਂ ਤੇ ਪੱਤਰ ਜਿਹੜਾ ਹੈਗਾ ਤੁਹਾਡਾ ਬੁੱਧਵਾਰ ਯਾਨੀ ਕਿ ਕੱਲ ਬੁੱਧਵਾਰ ਸ਼ਾਮ ਗਿਆਰਾਂ ਸਤੰਬਰ ਤੱਕ ਸ਼ਾਮ ਤੱਕ ਪੱਤਰ ਜਾਰੀ ਕਰ ਦਿੱਤਾ ਜਾਏਗਾ, ਪਰ ਅਜੇ ਤੱਕ ਉਹ ਪੱਤਰ ਜਾਰੀ ਨਹੀਂ ਹੋਇਆ।
ਹੂੰ ਜੀ।
ਹੁਣ ਉਹ ਪੱਤਰ ਦੀ ਵੇਟ ਕੀਤੀ ਜਾ ਰਹੀ ਹੈ, ਪੱਤਰ ਕਦੋਂ ਜਾਰੀ ਹੁੰਦਾ ਇਸ ਤੋਂ ਬਾਅਦ ਹੀ ਅਗਲੀ ਗੱਲ ਹੋਵੇਗੀ। ਜੀ ਈਸ਼ਾ।
ਜੀ, ਬਹੁਤ ਬਹੁਤ ਸ਼ੁਕਰੀਆ ਤਮਾਮ ਜਾਣਕਾਰੀ ਦੇਣ ਦੇ ਲਈ। ਸੋ ਮਰੀਜ਼ ਅੱਜ ਆ ਰਹੇ ਨੇ ਚੈੱਕਅਪ ਦੇ ਲਈ, ਲਾਈਨਾਂ ਦੇ ਵਿੱਚ ਲੱਗੇ ਹੋਏ ਨੇ ਰੋਜ਼ਾਨਾ ਦੀ ਤਰ੍ਹਾਂ ਜਿਵੇਂ ਅੱਗੇ ਆਉਂਦੇ ਨੇ ਮਰੀਜ਼ ਆਪਣਾ ਚੈੱਕਅਪ ਕਰਵਾਉਣ ਦੇ ਲਈ, ਪਰ ਉਹਨਾਂ ਨੂੰ ਅੱਜ ਖਾਲੀ ਹੱਥ ਵਾਪਸ ਮੁੜਨਾ ਪੈ ਰਿਹਾ ਕਿਉਂਕਿ ਪਹਿਲਾਂ ਤਾਂ ਸੋਮਵਾਰ ਤੋਂ ਲੈ ਕੇ ਬੁੱਧਵਾਰ ਤੱਕ ਸਰਕਾਰੀ ਡਾਕਟਰਾਂ ਦੇ ਵੱਲੋਂ ਸਿਰਫ ਤਿੰਨ ਘੰਟੇ ਲਈ ਜਿਹੜੇ ਕਿ OPD ਸੇਵਾਵਾਂ ਨੂੰ ਬੰਦ ਰੱਖਿਆ ਗਿਆ ਸੀ, ਤਿੰਨ ਘੰਟੇ ਲਈ ਹੜਤਾਲ ਕੀਤੀ ਗਈ ਸੀ। ਉਸ ਤੋਂ ਬਾਅਦ ਰੋਜ਼ਾਨਾ ਦੀ ਤਰ੍ਹਾਂ ਮਰੀਜ਼ਾਂ ਦਾ ਚੈੱਕਅਪ ਕੀਤਾ ਜਾਂਦਾ ਸੀ, ਪਰ ਅੱਜ ਮੁਕੰਮਲ ਤੌਰ ਤੇ OPD ਸੇਵਾ ਬੰਦ ਨੇ। ਐਤਵਾਰ ਤੱਕ ਇਹ ਫੈਸਲਾ ਲਿਆ ਗਿਆ ਡਾਕਟਰਾਂ ਦੇ ਵੱਲੋਂ। ਪੰਜਾਬ ਸਰਕਾਰ ਦੇ ਵੱਲੋਂ ਜਵਾਬ ਦੀ ਉਹਨਾਂ ਦੇ ਵੇਟ ਕੀਤੀ ਜਾ ਰਹੀ ਹੈ ਕਿ ਪੰਜਾਬ ਸਰਕਾਰ ਦੇ ਵੱਲੋਂ ਕੋਈ ਭਰੋਸਾ ਦਿੱਤਾ ਜਾਵੇਗਾ, ਲਿਖਤੀ ਪੱਤਰ ਦੀ ਜਿਹੜੀ ਕਿ ਮੰਗ ਕਰ ਰਹੇ ਨੇ, ਲਿਖਤੀ ਭਰੋਸਾ ਦਿੱਤਾ ਜਾਵੇ ਪੰਜਾਬ ਸਰਕਾਰ ਦੇ ਵੱਲੋਂ। ਤਾਂ ਡਾਕਟਰ ਨੇ ਜਿਹੜੇ ਕਿ ਉਹ ਇੰਤਜ਼ਾਰ ਕਰ ਰਹੇ ਨੇ ਕਿ ਕਦੋਂ ਪੰਜਾਬ ਸਰਕਾਰ ਉਹਨਾਂ ਦੀਆਂ ਮੰਗਾਂ ਨੂੰ ਮੰਨਦੀ ਅਤੇ ਕਦੋਂ ਉਹਨਾਂ ਨੂੰ ਲਿਖਤੀ ਪੱਤਰ ਦਿੰਦੀ ਹੈ, ਤਾਂ ਕਿ ਉਹਨਾਂ ਨੂੰ ਵਿਸ਼ਵਾਸ ਹੋ ਸਕੇ ਕਿ ਸਾਡੀਆਂ ਜਿਹੜੀਆਂ ਮੰਗਾਂ ਨੇ ਉਹ ਪੂਰਨ ਤੌਰ ਤੇ ਮੰਨ ਲਈਆਂ ਗਈਆਂ। ਤਾਂ ਉਸ ਤੋਂ ਬਾਅਦ ਹੀ ਡਾਕਟਰਾਂ ਦੇ ਵੱਲੋਂ ਜਿਹੜੀ ਕਿ ਹੜਤਾਲ ਇਹ ਖਤਮ ਕੀਤੀ ਜਾਵੇਗੀ, ਅਦਰਵਾਈਜ਼ ਨਹੀਂ ਤਾਂ ਅਗਲਾ ਐਲਾਨ ਕੀ ਹੋਵੇਗਾ ਡਾਕਟਰਾਂ ਦਾ, ਇਹ ਤਾਂ ਹੁਣ ਆਉਣ ਵਾਲਾ ਸਮੇਂ ਦੱਸੇਗਾ ਕਿ ਸਰਕਾਰ ਦੇ ਨਾਲ ਸਹਿਮਤੀ ਬਣਦੀ ਹੈ ਜਾਂ ਫਿਰ ਨਹੀਂ, ਜਾਂ ਫਿਰ ਮਰੀਜ਼ਾਂ ਨੂੰ ਇਸੇ ਤਰ੍ਹਾਂ ਹੀ ਖੱਜਲ ਖੁਆਰੀ ਦਾ ਸਾਹਮਣਾ ਕਰਨਾ ਪਵੇਗਾ। ਦੇਖਦੇ ਰਹੋ Chardikla Time TV. ਧੰਨਵਾਦ।